ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਆ ਕਰੋ ਜੀ ਫੁੱਲ ਵਾਚ। ਤੇ ਹੁਣ ਟਾਈਮ ਹੋ ਗਿਆ 7 ਦਾ ਤੇ ਸ਼ਾਮ ਦੇ 7 ਦਾ ਮੈਂ ਹੁਣ ਵਲੌਗ ਦੀ ਸਟਾਰਟਿੰਗ ਕਰਨ ਲੱਗੀ ਆ। ਬਟ ਮੈਂ ਸੁਬਹ ਸਕੂਲ ਜਾਂਦੀ ਵਲੌਗ ਦੀ ਸਟਾਰਟਿੰਗ ਕਰਕੇ ਗਈ ਸੀ, ਪਤਾ ਨਹੀਂ ਕਿਵੇਂ ਪਹਿਲੀ ਵਾਰ ਮੇਰੇ ਤੋਂ ਇਦਾਂ ਹੋਇਆ ਕਿ ਜਿਹੜੀਆਂ ਕਲਿੱਪਸ ਮੈਂ ਯਾਨੀ ਕਿ ਲਈਆਂ ਸੀ, ਉਹ ਮੇਰੇ ਤੋਂ ਡਿਲੀਟ ਹੋ ਗਈਆਂ। ਬਸ ਆ ਕੇ ਕੰਮਾਂ ਕਾਰਾਂ ਦੇ ਵਿੱਚ ਲੱਗ ਗਏ, ਬੱਚੇ ਵੀ ਫਿਰ ਟਿਊਸ਼ਨ ਹਨਾ ਜਾਣ ਲੱਗੇ ਤੇ ਮੈਥੋਂ ਕੋਈ ਵੀ ਕਲਿੱਪ ਜਾਣੀ ਕਿ ਨਹੀਂ ਲਈ ਗਈ ਹੈਗੀ ਗੀ। ਬਾਕੀ ਮੇਰੀਆਂ ਭੈਣਾਂ ਦੇ ਵੀ ਕਮੈਂਟ ਆਏ ਸੀ ਤੇ ਇੱਕ ਮੇਰੀ ਫਰੈਂਡ ਹੈ ਬੇਅੰਤ ਹਨਾ, ਸਟਾਰਟਿੰਗ ਤੋਂ ਛੋਟੀਆਂ ਹੁੰਦੇ ਜਾਣੀ ਕਿ ਬਚਪਨ ਦੀ ਸਹੇਲੀ, ਅਸੀਂ ਇਕੱਠੀਆਂ ਪੜ੍ਹੀਆਂ ਬੀਏ ਤੱਕ ਹਨਾ। ਇਹ ਤੋਂ ਬਾਅਦ ਚਲੋ ਉਹਦੀ ਮੈਰਿਜ ਹੋ ਗਈ, ਮੇਰੀ ਇਸ ਤੋਂ ਬਾਅਦ ਹੋਈ, ਜਾਣੀ ਕਿ ਮੈਂ ਇਹ ਤੋਂ ਬਾਅਦ ਸਟੱਡੀ ਕੀਤੀ ਸੀ। ਤੇ ਉਹਨਾਂ ਕਿੱਦੇ ਦੀ ਲੱਗੀ ਆ ਵੀ ਆਪਦੀ, ਉਹ ਮੇਰੀ ਮੈਰਿਜ ਤੇ ਨਹੀਂ ਆਈ ਸੀ, ਉਹ ਵੀ ਪਤਾ ਨਹੀਂ ਕਿਸੇ ਹੋਰ ਜਾਣੀ ਕਿ ਆ ਨਹੀਂ ਸਕੀ, ਕਿਤੇ ਗਈ ਸੀ। ਕਿੱਦੇ ਦੀ ਲੱਗੀ ਹੈ ਹਨਾ ਵੀ ਤੂੰ ਨਾ ਆਪਦੀ ਮੈਰਿਜ ਵਾਲੀ ਜਿਹੜੀ ਐਲਬਮ ਦਿਖਾ ਹੈ, ਦਿਖਾ, ਕਿੱਦੇ ਦੀ ਲੱਗੀ ਸੀਗੀ। ਮੈਥੋਂ ਫਿਰ ਅੱਜ ਮੈਨੂੰ ਐਂ ਹੋਇਆ, ਮੈਂ ਕਿਹਾ ਵੀ ਚੱਲ ਹਨਾ, ਕਿਉਂਕਿ ਮੇਰੇ ਕੋਲ ਕੋਈ ਵੀ ਵਲੌਗ ਨਹੀਂ ਬਣਿਆ ਸੀਗਾ, ਫਿਰ ਮੈਂ ਜਾਣੀ ਕਿ ਅਪਲੋਡ, ਫਿਰ ਮੈਂ ਕਿਹਾ ਵੀ ਹੋਣਾ ਨਹੀਂ ਹੈਗਾ ਗਾ, ਵੀ ਚੱਲ ਕਾਹਨੂੰ ਆਪਾਂ ਉਹ ਕਰਨਾ ਹੈ, ਵੀ ਅੱਜ ਜਿਹੜਾ ਹੁਣ ਮੈਂ ਆਪਦੇ ਸਾਰੇ ਕੰਮ ਕਾਰ ਆ ਜਿਹੜੇ ਕਰ ਲਏ ਹੈਗੇ, ਤੇ ਮੈਂ ਕਿਹਾ ਚੱਲ ਹੁਣ ਆਪਾਂ ਵਲੌਗ ਦੀ ਜਿਹੜੀ ਆਪਾਂ ਐਲਬਮ ਦੇ ਜਿਹੜਾ ਅੱਜ ਵਲੌਗ ਬਣਾਉਣੇ ਆ, ਤਾਂ ਤੁਹਾਨੂੰ ਪਲੀਜ਼ ਜ਼ਰੂਰ ਪਸੰਦ ਆਊਗੀ ਹਨਾ। ਤੁਸੀਂ ਦੇਖਿਓ ਕਿ ਸਾਰੇ ਰਿਸ਼ਤੇਦਾਰ ਵੀ ਜਿਵੇਂ ਕਿ ਦੇਖਣਗੇ, ਸਾਰਿਆਂ ਦੇ ਕਿੰਨਾ ਕੁ ਜ਼ਿਆਦਾ ਚੇਂਜ ਆ ਗਿਆ ਹਨਾ। ਸਾਰੇ ਛੋਟੇ ਛੋਟੇ ਜਿਹੇ ਸੀਗੇ ਤੇ ਹੁਣ ਕੋਈ ਲਿੱਸੇ ਲੁੱਸੇ ਜਿਹੇ, ਮੇਰੇ ਵਰਗੀ ਵਿਚਾਰੀ ਬਾਹਲੀ ਪਤਲੀ ਪਤਲੀ ਜਿਹੀ ਸੀ ਹਨਾ। ਹੁਣ ਫਰਕ ਪੈ ਗਿਆ ਸਾਰਿਆਂ ਦੇ ਪੈ ਗਿਆ।
ਮੰਮਾ, ਡੈਡੀ।
ਇਹ ਸ਼ਗਨ ਵਾਲੀ, ਵੈਸੇ ਤਾਂ ਇਹ ਸ਼ਗਨ ਵਾਲੀ ਦੀ ਐਲਬਮ ਦੀ ਤਾਂ ਮੈਂ ਜਾਣੀ ਕਿ ਇਹ ਵਲੌਗ ਬਣਾਇਆ ਹੋਇਆ, ਅੰਗੇਜਮੈਂਟ ਐਨੀਵਰਸਰੀ ਸੀਗੀ। ਚਲ ਮਾੜੀ ਮਾੜੀ ਜਿਹੀ ਦੇਖ ਲੈਂਦੇ ਆ। ਇਹ ਨਵਰੀਤ ਕੌਰ ਬੈਠ ਗਈ ਹੈ। ਲਓ ਜੀ, ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਇਹ ਮੁਕਤਸਰ ਸਾਹਿਬ ਜਾਣੀ ਕਿ ਮੇਰਾ ਜਿਹੜਾ ਸ਼ਗਨ ਹੈ ਉੱਥੇ ਪਿਆ ਸੀਗਾ ਗੁਰਦੁਆਰਾ ਸਾਹਿਬ ਦੇ ਹਾਂ, ਇਹ ਆਪਾਂ ਥੋੜੀ ਥੋੜੀ ਜਿਹੀ ਜਾਣੀ ਕਿ ਦਿਖਾ ਦਾਂਗੇ।
ਮੰਮਾ, ਇਹ ਵੀ ਸੋਹਣਾ ਨਾ। ਇੱਕ ਮਿੰਟ, ਮੈਂ ਸੁਣਾ ਦੇ। ਆਹ ਹੈਗੀ ਰਾਜੇ।
ਹਾਂ ਬਈ, ਜਿਹੜੀ ਰਾਜੇ ਦਾ ਵਿਆਹ ਹੋ ਗਿਆ। ਇਹ ਸਹਿਜ ਹਾਂ, ਆਹ ਸਹਿਜ ਆ।
ਕਰਨਾ ਪਤਾ ਮੈਨੂੰ ਕਰਨਾ।
ਆਹ ਦੀਦੀ ਹਾਂ।
ਗੁਰਪ੍ਰੀਤ ਭੂਆ। ਆ ਸੀਰਤ।
ਸੀਰਤ ਕੌਰ, ਇਹ ਮੁਕਤਸਰ ਵਾਲੀ ਭੂਆ ਜੀ।
ਆਹ ਕੌਣ ਆ?
ਰਾਣੀ, ਰਾਣੀ ਬਾਹਰ ਗਈ ਜਿਹੜੀ। ਤੇ ਇਹ ਹੈਗੀ ਦੀਦੀ, ਹਾਂ, ਤੇ ਕਾਲੂ ਭੂਆ ਜੀ।
ਇੱਥੇ ਵੀ।
ਆਹ ਦੇ ਨਿੱਕੂ ਬੈਠੀ, ਸਾਰੇ ਲਿੱਸੇ
ਮੰਮਾ, ਹੁਣ ਕਿਵੇਂ ਆ ਤੇ ਹੁਣ ਕਿਵੇਂ ਆ ਨਾ?
ਨੇੜੇ ਕਰਨ ਦੇ ਫਿਰ ਪ੍ਰੋਪਰ ਜਦੋਂ ਲੱਗੇ ਦਿਖਾ ਦੇਣ ਦੇ। ਦੇਖੋ, ਫਿਰ ਟਾਈਮ ਟਾਈਮ ਨਾਲ 8 ਸਾਲ ਹੋ ਗਏ ਆ, 9 ਸਾਲ ਹੋ ਜਾਣਗੇ ਹੁਣ
ਦਰਸ਼ਨ ਕੀਤੇ ਸੀ ਇਹਨਾਂ ਨੇ।
ਇੱਥੇ ਅਰਦਾਸ ਹੋਈ ਸੀ। ਪਾਸੇ ਕਰ ਹੱਥ ਆਪਦੇ।
ਇੱਥੇ ਅਰਦਾਸ ਹੋਈ ਸੀ।
ਹਾਂ, ਲਓ ਜੀ, ਪਾਲੇ ਆ ਗਈ।
ਕਿੱਥੇ ਪਾਲੇ ਭੂਆ? ਪਾਲੇ ਭੂਆ ਇੱਥੇ ਆ।
ਹਾਂ, ਆ ਨੇ ਆਪਣੇ ਵਿਚੋਲਾ ਸਾਹਿਬ।
ਵਿਚੋਲਾ।
ਬਾਈ ਜੀ ਵਰਗੇ ਤੇ ਮੇਰੇ ਪਾਪਾ।
ਨਾਨਾ ਜਿਵੇਂ ਮੇਰੇ।
ਬੀਬੀ ਦੇਖੋ ਐਂ ਖੜੀ ਆ ਉਦੋਂ ਹਨਾ, ਤੇ ਹੁਣ ਬੀਬੀ ਦੇਖ।
ਇੱਕ ਮਿੰਟ, ਬੀਬੀ ਕਿਵੇਂ? ਹਾਂ।
ਦੇਖ, ਸਿੱਧੀ ਸਿੱਧੀ ਖੜੀ ਆ ਉਦੋਂ ਹਨਾ, ਦੇਖ ਲੈ ਬੀਬੀ, ਹੁਣ ਬੀਬੀ ਦਾ ਕਿੰਨਾ ਫਰਕ ਪੈ ਗਿਆ।
ਹੁਣ ਉਦੋਂ ਦਾਦੀ ਹਨਾ ਥੋੜੀ ਜਿਹੀ ਪਤਲੀ ਸੀ ਨਾ।
ਹਾਂ, ਸਹੀ ਗੱਲ ਆ, ਉਹ ਵੀ ਪਤਲੀ ਸੀ ਨਾ ਬੀਬੀ, ਸਿੱਧੀ ਸਿੱਧੀ ਖੜੀ ਆ, ਹੁਣ ਸਿੱਧੀ ਸਿੱਧੀ ਖੜੀ ਆ ਤੇ
ਦਾਦੀ ਨੂੰ ਦਿਖਾਉਣਾ ਚਾਹੀਦਾ ਸੀ।
ਹਾਂ, ਕਿੰਨੇ ਉੱਚੇ ਕੱਪੜੇ ਪਾਉਂਦੇ ਸੀਗੇ ਉਦੋਂ ਫੁੱਫੜ ਜੀ।
ਮੰਮਾ, ਹਾਂ, ਆ ਡੈਡੀ।
ਹਾਂ।
ਪਾਪਾ।
ਹਾਂ। ਸ਼ਗਨ ਦੀਦੀ ਨੇ ਕੀਤਾ, ਮੇਰੀ ਜਠਾਣੀ ਨੇ ਜਾਣੀ ਕਿ।
ਕਿੰਨੇ ਉੱਚੇ ਉੱਚੇ ਕੱਪੜੇ ਪਾਉਂਦੇ ਸੀ।
ਅੱਧੀਆਂ ਬਾਹਾਂ ਦੀਆਂ ਦਾ ਕਿੰਨਾ ਰਿਵਾਜ ਸੀ ਹਨਾ।
ਮੰਮਾ ਉਦੋਂ, ਮੰਮਾ ਤੂੰ ਉਦੋਂ ਨਾ।
ਮੈਂ ਉਦੋਂ ਉਹ ਸੀ, ਸੰਗਦੀ ਸੀਗੀ, ਤਾਂ ਮੈਂ ਨੀਵੀਂ ਪਾਈ ਹੋਈ ਸੀ। ਮੈਂ ਦੇਖੀ ਨੀਵੀਂ ਪਾ ਕੇ ਅੱਖਾਂ ਕੱਢਦੀ ਆਂ ਤਾਂ ਨੂੰ।
ਭੂਤ ਲੱਗਦੀ ਆ।
ਭੂਤ।
ਮੰਮਾ ਦੇਖੀ, ਜਦੋਂ ਤੂੰ ਨੀਵੀਂ ਪਾ ਕੇ ਤੈਨੂੰ ਸੰਗ ਲੱਗਦੀ ਸੀ ਨਾ, ਉੱਤੇ ਨੀਵੀਂ ਪਾ ਕੇ ਅੱਖਾਂ ਚੱਕਦੀ ਸੀ ਨਾ, ਉਦੋਂ ਮੈਂ ਕਹਿੰਦਾ ਭੂਤ ਹੀ ਲੱਗਦੀ ਸੀ ਤੂੰ ਤਾਂ।
ਓਏ, ਇੰਨੀ ਵੀ ਨਹੀਂ ਭੂਤ ਲੱਗਦੀ ਜਿੰਨੀ ਤੂੰ ਕਹਿ ਰਹੀ ਹੈ।
ਥੋੜ੍ਹੀ ਜਿਹੀ।
ਚਾਂਪਲੀ ਹੋਈ ਵਾਲੀ। ਲੈ ਦੇਖੋ ਜੀ।
ਮਿਠਾਈਆਂ ਦਾ ਇੰਨਾ ਡੱਬਾ ਮੈਨੂੰ ਹੀ ਦੇ ਦੇ, ਮੈਂ ਖਾ। ਇਹ ਮੰਮਾ, ਇਹਨੂੰ ਖੋਲ੍ਹਣਾ ਸੀ ਯਾਰ, ਕੀ ਪਤਾ ਨਾ ਸੋਨ ਪਾਪੜੀ ਮੇਰੀ ਜਾਨ ਨਾ ਹੋਵੇ।
ਖੋਲ੍ਹੇ ਸੀ, ਹੋਰ ਬੰਦ ਥੋੜੀ ਪਏ ਰਹੇ ਹੈਗੇ।
ਖੋਲ੍ਹੇ ਸੀ, ਕਿੱਥੇ ਖੋਲ੍ਹਿਆ?
ਹੁਣ ਤੈਨੂੰ ਦੱਸ ਕੇ। ਆ ਗਏ ਸਾਡੇ ਪੋਚ।
ਆ ਗਏ।
ਲਓ ਜੀ, ਪਾਪਾ ਜੀ ਨੇ ਵੀ ਇੱਥੇ ਸ਼ਗਨ ਕਰਤਾ।
ਇੱਧਰ ਦੇਖੋ।
ਰਿੰਗ ਸੈਰੇਮਨੀ। ਗੁਰਦੁਆਰਾ ਸਾਹਿਬ 'ਚ ਆਪਣਾ ਜਿਹੜਾ ਸ਼ਗਨ ਪੈ ਗਿਆ ਸੀ। ਲਓ ਜੀ, ਸਾਡੇ
ਇੱਥੇ ਡੈਡੀ, ਮੰਮਾ, ਤੁਹਾਨੂੰ ਪਤਾ ਹੀ ਹੋਊਗਾ, ਇੱਥੇ ਦਾਦੀ।
ਆ ਗਈ ਬੀਬੀ। ਆਪਾਂ ਤਾਂ ਬੀਬੀ ਨੂੰ ਦੇਖ ਕੇ ਅਚੰਭਾ ਜਿਹਾ ਲੱਗ ਜਾਂਦਾ ਹਨਾ ਵੀ ਹੈ ਆ ਦੇਖੀ ਸਹਿਜ ਨਿੱਕਾ ਜਿਹਾ।
ਹਾਂ ਮੰਮਾ, ਕਹਿੰਦੀ ਮੈਨੂੰ ਬੀਬੀ ਨੂੰ ਦੇਖਣਾ।
ਹੁਣ ਤੇ ਬੀਬੀ ਨੂੰ ਦੇਖਣਾ। ਪ੍ਰੋਪਰ ਦਿਖਾਇਆ ਕਰ ਫਿਰ।
ਦੇਖੋ ਜੀ, ਇਹਨਾਂ ਦੇਖੋ, ਇੱਕ ਆਹ ਮੰਮਾ, ਕਰਨ।
ਮਾਮਾ, ਮਾਮੀ। ਕਰਨ ਨੇ ਮੂੰਹ ਦੇਖ ਬੰਦ ਕੀਤਾ।
ਮੰਮਾ, ਆ ਹੋ ਨਾ।
ਸੋਹਣਾ।
ਹਾਂ।
ਸਹਿਜ।
ਆ ਵੀ ਦੇਖ ਲਓ।
ਖਿੱਚਣਾ ਪਤਾ ਹੁਣ ਬਣਾ ਲੈਣ ਦੇ ਪ੍ਰੋਪਰ।
ਨਾ ਦੇਖੋ, ਗੁਰਪ੍ਰੀਤ ਭੂਆ ਆਏ। ਹੁਣ ਜਦੋਂ ਵਲੌਗ ਦੇਖਣਗੇ ਨਾ, ਉਦੋਂ ਪੂਰਾ ਉਦੋਂ ਦੇਖਣਗੇ ਮੈਂ ਆਈ ਸੀਗੀ। ਦੇਖੋ।
ਪੁੱਤ।
ਲੋ ਜੀ, ਬਸ ਇੱਥੇ ਤਾਂ ਸਾਰੀਆਂ ਫੋਟੋਆਂ ਹੀ ਆ। ਇੰਨੇ ਜਣੇ ਆਏ ਸੀ ਸ਼ਗਨ ਪਾਉਣ।
ਉਹ ਮੈਂ ਬਲੌਗ
ਅਸੀਂ ਸੀ ਵਿਚਾਰੇ ਦੋ ਤਿੰਨ ਜਣੇ। ਹਾਂ, ਅਸੀਂ ਆ ਜਣੇ ਗਏ ਸੀ ਬਸ। ਇਹ ਦੇਖੋ ਬਈ, ਕਿੰਨੇ ਜਣੇ ਆਏ ਸੀ।
ਦੇਖੋ ਦੀਦੀ। ਹਾਏ ਬੀਬੀ।
ਬੀਬੀ ਦੇਖੀ ਜਾਂਦੀ ਸਾਰਿਆਂ ਦੇ ਕੱਪੜਿਆਂ ਦੇ, ਉਹਨੇ ਸ਼ਰਟਾਂ ਦੀਆਂ ਲੈਂਥਾਂ। ਲਓ ਜੀ, ਹੁਣ ਆਪਣੀ ਜਿਹੜੀ ਮੈਰਿਜ ਵਾਲੀ ਆਪਾਂ ਐਲਬਮ ਦਿਖਾਉਣੇ। ਲੈ ਬੇਅੰਤ, ਹੁਣ ਦੇਖ ਲਈ ਬਈ, ਹੁਣ ਤੇਰਾ ਲਾਂਭਾ ਨਾ ਰਹੂਗਾ, ਠੀਕ ਹੈ? ਅੱਜ ਸਵਾਬੀ ਬਣ ਗਿਆ ਸਮਝੋ।
ਦੇਖਣ।
ਦੇਖੋ ਜੀ, ਮਾਮੀ ਅੱਜ।
ਮੈਂ 1 ਫਰਵਰੀ 2015।
2 2015।
ਮੰਮਾ, ਜਦੋਂ ਕਹਿੰਦੇ ਹੁਣ ਨਹੀਂ ਸੰਗਦੀ।
ਹੁਣ ਨਹੀਂ ਸੰਗਦੀ।
ਹੁਣ ਨਹੀਂ ਸੰਗਦੀ।
ਹੁਣ ਸੰਗੀ ਜਾਵਾਂਗੇ। ਲਓ, ਇਹ ਗੁੱਡੀ ਮਾਸੀ ਖੜੀ ਹੈ।
ਕਿੱਥੇ?
ਆ ਖੜੀ ਹੈ, ਦੇਖੀ ਪ੍ਰਭ।
ਕਿਹੜਾ?
ਆ ਦੇਖ ਲੈ, ਪਾਲਾ ਵਰਗੇ ਨਿੱਕੇ ਨਿੱਕੇ। ਅੱਛਾ, ਆਪਣੇ ਏਦਾਂ ਟੈਂਟ ਲੱਗਿਆ ਸੀ ਨਾ ਬਾਈ ਜੀ ਵਰਗੇ।
ਮੰਮਾ, ਆਹ ਕੌਣ?
ਇਹ ਉਹ ਆਈਆਂ ਦੀਦੀਆਂ।
ਕਿਹੜੀਆਂ?
ਹਰਮਨ ਵਰਗੀਆਂ।
ਅੱਛਾ।
ਦੇਖ ਲੈ ਬੇਅੰਤ ਪਾਲੇ।
ਹਾਏ, ਹੁਣ ਕਿਵੇਂ ਆ ਤੇ ਹੁਣ ਕਿਵੇਂ ਆ? ਬਾਅਦ ਚ ਕਿਵੇਂ ਸੀਗੇ?
ਫਰਕ ਤਾਂ ਫਿਰ ਪੈ ਜਾਂਦਾ ਪੁੱਤ ਸਾਰਿਆਂ ਦਾ।
ਮੈਂ ਤਾਂ ਹੈਗਾ।
ਮੁਕਤਸਰ ਫੈਮਿਲੀ।
ਮੁਕਤਸਰ ਫੈਮਿਲੀ।
ਫੈਮਿਲੀ, ਫੈਮਿਲੀ ਦੀਦੀ ਵਰਗੇ ਆ ਗਈ।
ਪਕੌੜੇ ਛਕੋ ਹੁਣ।
ਪਕੌੜੇ ਛਕ। ਪੰਮਾ ਭੂਆ ਦੇਖੀ ਵਿਚਾਰੀ। ਹੁਣ ਇਹ ਭੂਆ ਹੈ ਨਹੀਂ, ਡੈਥ ਹੋ ਗਈ ਸੀ ਇਹਨਾਂ ਦੀ।
ਕਿਵੇਂ ਹੋ ਗਈ, ਮੈਨੂੰ ਤਾਂ ਨਹੀਂ ਪਤਾ।
ਪੀਜ਼ਾ ਦੇਖੀ।
ਕਿੱਥੇ ਪੀਜ਼ਾ? ਹਾਏ, ਪੀਜ਼ਾ ਹੁਣ ਕਿਵੇਂ ਆ?
ਆਹ ਆਪਣੀ ਦੀਦੀ ਦੀ ਨਣਦ ਹੈ, ਆ ਦੀਦੀ ਦੇ ਜਠਾਣੀ, ਜਾਣੀ ਕਿ ਦੇਖਿਆ ਹੀ ਹੋਣਾ, ਗਗਨ। ਆ ਗਈ ਭਾਈ ਮੇਰੀ ਵਿਚੋਲਣ।
ਗਗਨ ਕਿੱਥੇ ਆ ਮੰਮਾ?
ਕੁਲਦੀਪ। ਗਗਨ ਆ ਖੜੀ।
ਹਾਂ।
ਗੁਰਦੀਪ ਚਾਚੀ। ਆ ਦੇਖੀ ਜੁਵੀ ਕਿੱਕਾ ਆ ਜਾ। ਪਿੱਛੇ ਹੋ ਜਾ ਬੇਟੇ।
ਆ ਹੈਗੇ ਬਾਪੂ, ਆ ਪਤਾ ਨਹੀਂ।
ਚਲੋ ਜੀ, ਨਹੀਂ ਤੋਂ ਹੀ ਚੱਲ ਪਈ ਇੱਥੇ। ਚੱਲ ਪਿੱਛੇ ਚੱਲ, ਹੁਣ ਇੰਨਾ ਨਹੀਂ ਆਪਾਂ ਬੜਾ ਪ੍ਰੋਪਰ ਨਹੀਂ ਉਹ ਕਰਨਾ।
ਦੇਖੋ, ਦੇਖੋ, ਡੈਡੀ ਬੈਠਾ ਮੇਰਾ ਪਿਆਰਾ।
ਆ ਗਈ ਬੀਬੀ। ਹਟ ਜਾ ਪੁੱਤ, ਆਏਂ ਉੱਤੇ ਨਹੀਂ ਹੱਥ ਧਰਦੇ ਹੁੰਦੇ ਨਾ। ਆ ਗਈ ਸਿੱਧੂ ਕੀ ਚੱਕ ਲਈ ਫੈਮਿਲੀ।
ਚਲੋ ਅੱਗੇ।
ਨਹਾਈ ਧੋਈ ਹੋ ਗਈ। ਆ ਦੇਖੀ, ਮੰਮੀ ਲਿੱਸੇ ਸੀ ਓਏ ਉਦੋਂ, ਹੁਣ ਮੋਟੇ ਹੋ ਗਏ ਹਨਾ।
ਮੰਮਾ, ਯੂਵੀ।
ਯੂਵੀ ਜਮਾਂ ਅਣਵ ਵਰਗਾ ਹਨਾ?
ਹਾਂ।
ਸੇਮ ਹੀ।
ਹਾਂ।
ਪਾਸੇ ਹੋ।
ਮੰਮਾ, ਕਰਨ।
ਕਰਨ।
ਯੂਵੀ ਨੇ ਚੱਕਿਆ ਗਾ ਡੈਡੀ ਨੇ।
ਕਰਨ ਸਰਵਾਲਾ ਬਣਿਆ ਸੀ।
ਸਰਵਾਲਾ।
ਆਹ ਦੇਖ ਲੈ, ਨਨਾਣ ਭਰਜਾਈ। ਨਨਾਣ ਭਰਜਾਈ ਅਸੀਂ ਪੱਕੀਆਂ ਸਹੇਲੀਆਂ।
ਨਨਾਣ ਭਰਜਾਈ ਅਸੀਂ ਪੱਕੀਆਂ ਸਹੇਲੀਆਂ।
ਵਾਹ, ਇਤਨਾ ਖੁਸ਼। ਹਾਏ ਨੀ ਰਾਣੀ, ਪਾਲੇ ਆ ਰਾਜੇ। ਵਾਓ। ਪਾਸੇ ਜੇ, ਮੈਂ ਤੈਨੂੰ ਕਹੀ ਨੀ ਵੀ ਭਾਈ ਉੱਪਰ ਹੱਥ ਨਹੀਂ ਰੱਖਣਾਗਾ।
ਚਲੋ ਆ ਜਾ।
ਕਰਨ ਤਾਂ ਵੇਖ, ਜਵਾਕ ਜਿਹਾ ਲੱਗਦਾ ਸੀ ਨਾ, ਮਾਮੇ ਵਰਗੇ ਵਿਚਾਰੇ। ਇਹ ਮਾਮਾ ਵੀ ਹੈ ਨਹੀਂ। ਕਿੰਨੀਆਂ ਹਨਾ ਹੋਣਗੇ ਜਿਹੜੇ ਰਿਸ਼ਤੇਦਾਰ ਜਾਂ ਕੋਈ ਵੀ ਹਨਾ ਫੋਟੋਆਂ ਜਿਹੜੇ ਹੁਣ ਹੈ ਹੀ ਨਹੀਂ।
ਮੰਮਾ, ਇੱਧਰ ਦੇਖੀ। ਆ ਦਾਦੀ ਮੇਰੀ।
ਦੇਖ ਬਈ, ਦਾਦੀ ਤੇ ਕਿੰਨਾ ਫਰਕ ਪੈ ਗਿਆ ਕੁੜੀਏ, ਹਨਾ? ਨੀ ਬਸ ਸਾਡੀ ਮਜਾਜਣ।
ਆ ਕੌਣ ਆ?
ਇਹ ਸੀਰਤ ਕੌਰ। ਆ ਦੇਖ ਲਓ। ਸੀਰਤ ਹੈ ਇਹ, ਪੰਜਾਬਣ ਬਣੀ ਸੀ, ਸੱਟ ਵੀ ਖਾ ਆਈ ਸੀ ਮੈਨੂੰ ਲੱਗਦਾ ਆਉਂਦੀ ਆਉਂਦੀ ਇਹ।
ਕਿਵੇਂ?
ਡਿੱਗ ਪਈ ਸੀ।
ਕਿੱਥੇ ਡਿੱਗ ਪਈ ਸੀ?
ਹੈਂ?
ਕਿੱਥੇ ਡਿੱਗ ਪਈ ਸੀ?
ਪਤਾ ਨਹੀਂ। ਰਾਣੀ ਵਰਗੀਆਂ ਦੇਖ ਨੱਚਦੀਆਂ। ਲੈ ਭਈ ਚੱਕ ਲਈ ਜਾਗੋ। ਸੂਬੀ ਦਾ ਹੁਣ ਕਿੰਨਾ ਫਰਕ ਪੈ ਗਿਆ। ਮਾਸੀ ਦੀ ਕਿਵੇਂ?
ਕਿਹੜੀ ਮਾਸੀ?
ਪੈਰਾਂ ਪਾ। ਬੱਲੇ ਬੱਲੇ, ਮਾਮੇ ਨੱਚੀ ਜਾਂਦੀ।
ਉਦੋਂ ਆਪਣਾ ਘਰ ਕਿਵੇਂ?
ਇਹ ਖੁੱਲੇ ਸੀਗੇ ਉਦੋਂ, ਬਰਾਂਡੇ ਭਰਾਏ ਨਹੀਂ ਸੀਗੇ। ਆਹ ਰੂਮ ਦੇ ਬਾਹਰ ਚ ਚਕਾਈ ਸੀ ਜਾਗੋ, ਹਨਾ?
ਇਹ ਕੌਣ ਸਾ ਰੂਮ ਆਪਣਾ?
ਇਹ ਤੂੰ ਛੋਟੀ ਸੀ ਉਦੋਂ ਮੈਨੂੰ ਲੱਗਦਾ, ਤੂੰ ਆਹ ਰੂਮ ਵੀ ਨਹੀਂ ਦੇਖਿਆ। ਲਓ ਜੀ, ਨੱਚੀ ਜਾਂਦੇ ਦੀਦੀ ਵਰਗੇ। ਉਦੋਂ ਅੱਧੀਆਂ ਬਾਹਾਂ ਦਾ ਰਿਵਾਜ ਸੀ ਨਾ।
ਮੰਮਾ, ਇੱਧਰ ਦੇਖਿਓ ਕਿਵੇਂ ਹਾਲ ਕਰਤਾ। ਮੰਮਾ, ਇਹ ਤਾਂ ਹੈ ਵੀ ਕਰਦੇ ਸੀ।
ਥਾਲ।
ਆ ਦੇਖਿਓ, ਸੀਰਤ ਨੂੰ ਦੀਦੀ ਚੱਕੀ ਬੈਠੀ ਆ।
ਬਹੁਤ ਫਰਕ ਸੀ।
ਓਹੋ, ਪਿਆਰਾ ਡੈਡੀ। ਓਹੋ। ਮੰਮਾ, ਇੱਧਰ ਆ।
ਖੜ ਜਾ ਪੁੱਤ। ਜ਼ਿਆਦੇ ਪਲਟ ਗਈਆਂ ਐਂ ਤਾਂ ਫਿਰ ਆਪਣੀ ਐਲਬਮ ਬਾਹਲੀ ਵੱਡੀ ਬਣ ਜੂਗੀ ਪੁੱਤ।
ਲਓ ਜੀ, ਇੱਥੇ ਦੀਦੀ ਸਿਹਰਾ ਬੰਨ੍ਹਣ ਲੱਗ ਗਏ ਆ।
ਹੁਣ ਮੰਮਾ, ਇਹ ਪੂਰੀਆਂ ਬਾਹਾਂ ਦਾ ਵੀ ਆ ਗਿਆ।
ਹਾਂ, ਭਾਬੀਆਂ ਨੇ ਪਾਇਆ ਸੁਰਮਾ ਹੈ। ਬਾਜ ਅੱਗੇ ਡੋਰ ਬੰਦ ਕਰਕੇ ਆ। ਰਾਣੀ ਵਰਗੀ। ਡੋਰ ਬੰਦ ਕਰ ਦੇ। ਲਓ ਜੀ, ਇੱਥੇ ਹੋ ਗਈ ਬਰਾਤ ਰਵਾਨਗੀ। ਲਓ ਜੀ, ਪਹੁੰਚ ਗਏ ਪੈਲਸ ਦੇ ਵਿੱਚ। ਇੱਥੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਏ ਸੀ। ਲੈ ਮੈਂ ਤਾਂ ਦੇਖੀ ਚੱਲੀ ਬਈ ਅੱਜ ਧਿਆਨ ਨਾਲ, ਅੱਜ ਤੇਰੀ ਰੀਝ ਹੈ ਜਿਹੜੀ ਪੂਰੀ ਕਰਤੀ ਹੈ। ਲਓ ਜੀ, ਪੈਲਸ ਦੇ ਵਿੱਚ ਪਹੁੰਚ ਗਏ ਨੇ, ਠੰਡੇ ਬੱਤੇ ਪੀ ਰਹੇ ਨੇ। ਬੱਤੇ ਕਹਿੰਦੇ ਹੁੰਦੇ ਸਨ ਅੱਗੇ। ਦੀਦੀ ਆ ਭੈਣ ਕੇ ਆਪਾਂ ਵਿਆਹ ਗਏ ਸੀ ਹੁਣ, ਇਹ ਹੈਗੀ ਰਾਣੀ ਭੈਣ, ਇਹਨਾਂ ਦੀ ਬੇਟੀ ਦਾ ਵਿਆਹ ਸੀ। ਲਓ ਜੀ, ਡੈਡੀਆਂ ਦੀ ਤੇ ਮਾਮਿਆਂ ਦੀ ਮਿਲਣੀ। ਇੱਥੇ ਆ ਗਈ ਬਾਰ ਰਕਾਈ। ਚੈੱਕ ਕਰਿਓ ਜੀ ਕਿਰਾ ਹੁਣ ਗੁਲਾਬ ਜਾਮਨ। ਲਓ ਜੀ, ਇੱਥੇ ਆ ਗਏ ਆਨੰਦ ਕਾਰਜ ਦੇ ਲਈ ਭਾਬੀਆਂ ਨਾਲ ਮੇਰੀਆਂ। ਇੱਥੇ ਇਹ ਆ ਗਈ ਸੇਵਾ ਵਧਾਈ। ਆਹ ਫੋਟੋ ਕਿੱਡੀ ਸੋਹਣੀ ਆਈ ਹੈ। ਲਓ ਜੀ। ਇਹ ਮੇਰੀਆਂ ਉੱਥੋਂ ਵਾਲੀਆਂ ਭਾਬੀਆਂ ਆ ਗਈਆਂ, ਭੈਣ ਆ, ਭੂਆ ਦੀ ਕੁੜੀ। ਇਹਨਾਂ ਭੈਣ ਦਾ ਵੀ ਬਹੁਤ ਫਰਕ ਪੈ ਗਿਆ। ਵੈਸੇ ਸਾਰਿਆਂ ਦੇ ਫਰਕ ਪੈ ਗਿਆ ਕਿਉਂਕਿ ਟਾਈਮ ਬਹੁਤ ਹੋ ਗਿਆ ਨਾ। ਬਹੁਤ ਵੀ ਨਹੀਂ ਹੋਇਆ ਵੈਸੇ, 8 ਸਾਲ। ਹੁਣ ਤਾਂ ਜਿਵੇਂ ਕਹਿੰਦੇ ਹੁੰਦੇ ਆ, ਸਾਲ 'ਚ ਬੰਦੇ ਦਾ ਫਰਕ ਪੈ ਜਾਂਦਾ।
ਚਲੋ, ਇੱਥੇ ਨੱਚਣ ਲੱਗ ਗਏ ਆ। ਇੱਥੇ ਮੇਰੀ ਮਾਤਾ ਆ ਗਈ ਹੈ ਸ਼ਗਨ ਕਰਨ, ਇੱਥੇ ਡੈਡੀ, ਆਹ ਸਾਡੀ ਪੂਜਾ। ਲਓ ਜੀ। ਦੇਖੋ, ਛੋਟਾ ਜਿਹਾ ਰਾਜੇ। ਆਹ ਇਹਨਾਂ ਦਾ ਫਰੈਂਡ ਸਰਕਲ। ਕੁਲਵੰਤ। ਨਵਰੀਤ। ਲਓ ਜੀ, ਇਹ ਮੇਰੇ ਤਾਏ ਦਾ ਬੇਟਾ। ਇਹ ਵੀ ਤਾਏ ਦਾ ਬੇਟਾ। ਬੇਅੰਤ ਜਾਣਦੀ ਇਹਨਾਂ ਸਾਰਿਆਂ ਨੂੰ, ਦੇਖੀ ਜਾਊਗੀ, ਇਹਨੂੰ ਪਤਾ ਲੱਗੀ ਜਾਊਗਾ ਵੀ ਕੌਣ ਕੌਣ ਆ। ਆਹ ਹੈਗਾ ਬੇਅੰਤ ਦਾ ਬ੍ਰਦਰ, ਆਹ ਵਾਲਾ। ਤਾਏ ਦੀਆਂ ਕੁੜੀਆਂ ਆ ਗਈਆਂ, ਇਹ ਵੀ। ਕਿੱਧਰ ਗਈਆਂ ਉਹ ਰਿੰਪੀ ਵਰਗੀਆਂ? ਹਾਂ ਵੀ ਹੈ ਨਹੀਂ ਵਿਚਾਰਾ, ਚਾਚੇ ਦਾ ਮੁੰਡਾ। ਫੁੱਫੜ ਜੀ ਵੀ ਹੈ ਨਹੀਂ ਇਹ, ਇਹਨਾਂ ਦੀ ਵੀ ਡੈਥ ਹੋ ਗਈ। ਇਹ ਵੀ ਮੇਰੀ ਫਰੈਂਡ ਹੈ। ਇਹ ਵੀ ਤਾਏ ਦੀਆਂ ਕੁੜੀਆਂ, ਇਹਨਾਂ ਨੂੰ ਸਾਰਿਆਂ ਨੂੰ ਬੇਅੰਤ ਜਾਣਦੀ ਹੈ, ਦੇਖ ਲੂਗੀ। ਅੱਜ ਸਾਰੇ ਰਿਸ਼ਤੇਦਾਰ ਸਾਰੇ ਆ ਗਏ, ਮੇਰੀਆਂ ਸਹੇਲੀਆਂ ਸਾਰੇ ਦੇਖ ਲੈਣਗੇ ਵਲੌਗ ਦੇ ਵਿੱਚ ਐਲਬਮ, ਜਿਹਨੇ ਨਹੀਂ ਦੇਖਿਆ। ਆ ਦੇਖ, ਟਿੱਡੂ ਨੇ ਸੱਟ ਖਾ ਲਈ, ਹੁਣ ਤਾਂ ਸੁੱਖ ਨਾਲ ਗੱਭਰੂ ਹੋ ਗਿਆ। ਕੱਲ੍ਹ ਸੱਟ ਖਾ ਲਈ ਇਹਨੇ ਸਕੂਲ 'ਚ ਡਿੱਗ ਕੇ। ਆ ਗਈ ਕਿਰਨਾਂ ਤੇ ਜਗਮੀਤ, ਆ ਵੀ ਆਪਣੇ ਰਿਸ਼ਤੇਦਾਰ ਕੋਟ ਭਾਈ ਤੋਂ। ਆ ਵੀਰਾ ਭਾਬੀ, ਇਹ ਵੀ ਭੂਆ ਜੀ ਆ ਸਾਰੀਆਂ, ਚਾਚੀਆਂ, ਤਾਈਆਂ, ਨਾਨਕੇ, ਸੰਗੂ ਧੋਣ ਵਾਲੇ। ਆ ਗਏ ਭਈ ਵਿਚੋਲਾ ਤੇ ਵਿਚੋਲਣ, ਚਾਚਾ ਐਂਡ ਮਾਸੀ, ਮਾਮਾ ਮਾਮੀ, ਨਾਨੀ, ਲਵਪ੍ਰੀਤ ਆ ਗਈਆਂ ਭੈਣਾਂ ਕੁਲਵੰਤ ਵਰਗੇ।
ਰੇਲ ਗੱਡੀ ਬਣਾ ਕੇ ਖੜ੍ਹ ਗਈਆਂ। ਲਓ ਜੀ, ਇੱਥੇ ਨੱਚ ਰਹੇ ਸੀ। ਇਹ ਹੈ ਕਿ ਸ਼ਾਮ ਨੂੰ ਜਿਵੇਂ ਕਿ ਆਪਾਂ ਹਨਾ, ਫਿਰ ਆਪਾਂ ਨੂੰ ਕਹਿ ਦਿੰਦੇ ਕਿ ਕੀ ਕਹਿ ਦਿੰਦੇ ਆ, ਮੱਥਾ ਟੇਕਣ ਜਾਂਦੇ ਹੁੰਦੇ ਆ। ਹਾਏ, ਮੈਂ ਕਿਵੇਂ ਝਾਕੀ ਜਾਂਦੀ ਇਹਨਾਂ ਕੰਨੀ। ਇਹ ਗਏ ਸੀ ਆਪਾਂ ਪਿੰਡ ਬਾਹੂ ਜਾਤਰੀ। ਲਓ ਜੀ, ਬੀਬੀ ਪਹੁੰਚ ਗਈ ਹੈ ਰੋਟੀ ਖਾਣ। ਲੈ ਭੂਆ ਭਤੀਜੀ। ਨਾਨਕਾ ਫੈਮਿਲੀ ਨੇ ਸਾਰਿਆਂ ਨੇ ਫੋਟੋ ਲਹਾਈ ਸੀ, ਗਰੁੱਪ ਫੋਟੋ। ਇਹਦੇ ਵਿਆਹ ਗਏ ਸਨ, ਕਿੰਨਾ ਫਰਕ ਪੈ ਗਿਆ ਗਗਨ ਦਾ, ਕਿਵੇਂ ਸੀ ਤੇ ਕਿਵੇਂ ਬਣ ਗਈ। ਆ ਗਈ ਮੇਰੀ ਦਾਦੀ ਵਿਚਾਰੀ, ਨਾ ਆ ਦਾਦੀ ਆ, ਨਾ ਆ ਦਾਦੀ ਆ, ਨਾਨੀ ਹੈਗੀ ਆ, ਦਾਦੀ ਹੈ ਨਹੀਂ। ਹੁਣ ਆ ਗਈ ਮਹਿੰਦੀ। ਭੂਆ ਵਰਗੇ। ਲੋ ਭਾਈ, ਇੱਥੇ ਤਾਂ ਇਮੋਸ਼ਨਲ ਹੋ ਗਏ ਸੀ ਫਿਰ ਵਿਦਾਈ ਟਾਈਮ। ਮਾਤਾ ਵਿਚਾਰੀ ਰੋਈ ਜਾਂਦੀ ਹੈ। ਸਾਰੇ ਭਰਾ ਨੇ ਮੇਰੇ। ਚਲੋ ਜੀ, ਪਹੁੰਚ ਗਏ ਪਿੰਡ ਬਲਾੜ ਮਹਿਮਾ ਦੇ ਵਿੱਚ।
ਮੰਮਾ।
ਹਾਂ।
ਤੂੰ ਇੰਨਾ ਰੋਈ ਸੀ?
ਤੇ ਹੋਰ ਪੁੱਤ, ਉਦੋਂ ਟਾਈਮ ਹੀ ਇਹੋ ਜਿਹਾ ਹੁੰਦਾ ਹੈਗਾ, ਬੰਦਾ ਰੋਂਦਾ ਹੀ ਰੋਂਦਾ। ਦੇਖ ਨਾਨੀ ਕਿੰਨਾ ਰੋਈ ਜਾਂਦੀ ਹੈ, ਸਾਰੇ ਰੋਈ ਜਾਂਦੇ ਵਿੱਚ ਖੜੇ। ਨਾਨੀ ਦੇਖ ਵਿਚਾਰੀ, ਇਹਦਾ ਦੇਖ। ਮੈਂ ਤਾਂ ਬਹੁਤ ਰੋਈ ਸੀ। ਮੈਂ ਕਹਿੰਦਾ ਜਿਵੇਂ ਕਿ ਕੱਲ੍ਹ ਅਮਰਿੰਦਰ ਬੱਬੂ, ਜਾਣੀ ਕਿ ਮਨਿੰਦਰ ਬੱਬੂ ਭੈਣ ਦੀ ਮੈਰਿਜ ਹੋਈ ਸੀ, ਉਹਨਾਂ ਦੇ ਵਲੌਗ ਦੇਖ ਦੇਖ ਕੇ ਸੱਚੀ ਸਾਹ ਨਹੀਂ ਆਇਆ ਵੀ ਇੰਨਾ ਕੁ ਜ਼ਿਆਦਾ ਉਹਨਾਂ ਦਾ ਵੀ ਜਿਹੜਾ ਵਲੌਗ ਸੀ ਬਹੁਤ ਸੋਹਣਾ ਸੀਗਾ, ਜਾਣੀ ਕਿ ਇੰਨਾ ਕੁ ਜ਼ਿਆਦਾ ਸਾਰੀ ਫੈਮਿਲੀ ਰੋਈ ਹੈ ਨਾ ਦੇਖ ਦੇਖ ਕੇ। ਜਿਹੜਾ ਇਹ ਸੀਨ ਹੀ ਇੱਦਾਂ ਦਾ ਹੁੰਦਾ ਵੀ ਬੰਦੇ ਨੂੰ ਆਪਦਾ ਟਾਈਮ ਵੀ ਯਾਦ ਆ ਜਾਂਦਾ, ਬੰਦਾ ਰੋਣ ਲੱਗ ਜਾਂਦਾ ਹੈ ਨਾ, ਆਉਂਦਾ ਹੀ ਆਉਂਦਾ ਹੈਗਾ। ਤੇ ਇੱਕ ਹੁਣ ਤਾਂ ਜਾਣੀ ਕਿ ਜਿਵੇਂ ਕਹਿ ਦਿੰਦੇ ਆ ਕਿ ਉਹ ਭੰਗੜੇ ਵਾਲੇ ਹੁੰਦੇ ਨੇ ਹੈ ਨਾ, ਉਹ ਗੀਤ ਹੀ ਇੱਦਾਂ ਦੇ ਗਾਉਂਦੇ, ਜਿਹਨੂੰ ਨਾ ਆਉਂਦਾ ਹੋਵੇ ਉਹਨਾਂ ਨੂੰ ਵੀ ਰਵਾ ਦਿੰਦੇ ਆ। ਉਸ ਟਾਈਮ ਦੇ ਤਾਂ ਨਹੀਂ ਲੈ ਕੇ ਜਾਂਦੇ ਹੁੰਦੇ ਸੀਗੇ, ਪਰ ਪਤਾ ਹੀ ਹੈ ਜਦੋਂ ਇਹ ਟਾਈਮ ਆਉਂਦਾ ਉਦੋਂ ਰੋਂਦੇ ਰੋਂਦੇ ਆ। ਤੇ ਹੁਣ ਵਾਲੇ ਜਿਹੜੇ ਉਹ ਭੰਗੜੇ ਵਾਲੇ ਹੁੰਦੇ ਨੇ, ਤੇ ਹੁਣ ਤਾਂ ਉਹ ਜਿਹੜਾ ਜਾਣੀ ਕਿ ਜਮਾਂ ਪੱਥਰ ਦਿਲ ਦਾ ਹੁੰਦਾ, ਉਹਨਾਂ ਨੂੰ ਵੀ ਰਵਾ ਦਿੰਦੇ ਹੈਗੇ। ਇੰਨਾ ਜ਼ਿਆਦਾ ਜਿਹੜੇ ਉਹ ਸੋਹਣੇ ਜਾਣੀ ਕਿ ਗੀਤ ਲਾਉਂਦੇ ਆ।
ਤੁਸੀਂ ਕਿਹਦੀ ਗੱਡੀ ਦੇ ਵਿੱਚ ਬੈਠੇ ਸੀ?
ਹੈਂ, ਗੱਡੀ ਡੈਡੀ ਲੈ ਕੇ ਗਏ ਸੀ। ਹਾਂ।
ਕਿਹੜੀ ਗੱਡੀ ਲੈ ਕੇ ਗਏ ਸੀ?
ਇਹ ਉਹ ਲੈ ਕੇ ਗਏ ਸੀ ਮੁਕਤਸਰ ਵਾਲੇ ਵੀਰ ਜੀ। ਇੱਥੇ ਤਾਂ ਹੋਰ ਹੀ ਹੋ ਗਏ, ਰੋ ਰੋ ਕੇ ਕੀ ਹਾਲ ਬਣਾ ਲਿਆ ਆਪਦਾ। ਟਿੱਡੂ ਆ ਗਿਆ, ਟਿੱਡੂ, ਸੀਰਤ, ਜੂਵੀ ਦੀਦੀ ਵਰਗੇ ਆ ਗਏ। ਲੋ ਭਾਈ, ਆਹ ਸਾਡੀ ਸੀਗੀ ਵਿਆਹ ਦੀ ਐਲਬਮ। ਉਹ ਸੁਖਜਿੰਦਰ ਨੇ ਤੇ ਗੋਡਾ ਵਹਾਈ। ਚਲੋ, ਇੱਥੇ ਫੇਰ ਨੂੰਹ ਸੱਸ ਨੱਚਣ ਲੱਗ ਗਈਆਂ। ਲਓ ਜੀ, ਆਪਾਂ ਆਪਣੇ ਕਰਦੇ ਹਾਂ ਵਲੌਗ the and, ਹਨਾ, ਕਿਉਂਕਿ ਅੱਜ ਬਸ ਜਾਣੀ ਕਿ ਕੁਛ ਹਟ ਕੇ ਸੀਗਾ, ਕੋਈ ਕੰਮ ਕਾਰ ਨਹੀਂ ਸੀ।
ਮੰਮਾ, ਤੁਹਾਨੂੰ ਇੱਕ ਕੰਮ ਤੁਹਾਨੂੰ ਦੱਸਾਂ, ਤੁਹਾਡੀ ਸ਼ਿਕਾਇਤ ਹੀ ਆ। ਮੰਮਾ, ਲਿਪ ਬੰਬ ਦੇ ਨਾਲ ਜਿਹਦੇ ਆਪਾਂ ਇਹ ਲਾਉਂਦੇ ਹੁੰਦੇ ਆ, ਉਹਦੇ ਨਾਲ ਲਿਪਸਟਿਕ ਕਿਹਨੇ ਲਾਈ ਆ?
ਤੈਂ ਤਾਂ ਨਹੀਂ ਲਾਈ?
ਬਸ ਮੈਨੂੰ ਪਤਾ ਸੀ ਮੰਮਾ, ਮੈਂ ਸੁਬਹ ਤੈਨੂੰ ਦੇਖ ਲਿਆ ਸੀ, ਤੂੰ ਲਾਈ ਆ।
ਲਿਪਸਟਿਕ ਦੇ ਉੱਤੇ ਦੀ।
ਲਿਪ ਬੰਬ ਤੋਂ ਨਾ ਲੱਗੀ ਆ। ਲੱਗੀ ਸੀ, ਮੈਂ ਡੈਡੀ ਦੇ ਲਾਤੀ ਫਿਰ। ਮੈਂ ਲਿਪ ਬੰਬ ਲਾਉਣੀ ਸੀ, ਮੇਰੇ ਬੁੱਲ ਪਾਟੀ ਜਾਂਦੇ
ਲਓ ਜੀ, ਸਾਰੀਆਂ ਆਪਣੀ ਡੱਡ ਭੈਣਾਂ ਨੇ ਜਿਹੜੀ ਆਪਣੀ ਤੁਸੀਂ ਐਲਬਮ ਦੇਖ ਲਈ ਹੋਣੀ ਹੈ ਤੇ ਆਪਣੇ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦੀ ਲੁੱਕ ਸੀ, ਕੀ ਚੇਂਜ ਹੋਇਆ ਹਨਾ ਸਾਰਾ ਕੁਝ। ਤੇ ਚਲੋ ਕੁਛ ਹਟ ਕੇ ਜੇ ਸੀਗਾ ਹਨਾ, ਨਹੀਂ ਤਾਂ ਫਿਰ ਹੁਣ ਵੀ ਆਪਾਂ ਜਿਹੜੀ ਵਲੌਗਿੰਗ ਆਪਣੀ ਡੇਲੀ ਕੰਮਕਾਰ ਵਾਲੀ ਹੁੰਦੀ ਹੈ, ਹੁਣ ਕੋਈ ਸਪੈਸ਼ਲ, ਜਾਣੀ ਕਿ ਜਿਹੜਾ ਸਪੈਸ਼ਲ ਸੀਗੇ ਉਹ ਦਿਨ ਟੱਪ ਗਏ। ਵੈਸੇ ਇੱਕ ਵਿਆਹ ਹੋਰ ਆਊਗਾ ਜੇ ਆਪਾਂ ਉੱਥੇ ਗਏ, ਵੈਸੇ ਜਾਣਾ ਤਾਂ ਹੈਗਾ ਗਾ ਤੇ ਉੱਥੇ ਜੇ ਜਾਵਾਂਗੇ ਤਾਂ ਵਲੌਗ ਥੋੜਾ ਬਹੁਤਾ ਤਾਂ ਜ਼ਰੂਰ ਬਣਾਵਾਂਗੇ ਤੇ ਉਹਨਾਂ ਦੀ ਵੀ ਭਈ ਜਾਗੋ ਕਿੱਦਾਂ ਦੀ ਹੋਊਗੀ ਹਨਾ, ਤੇ ਉਹ ਵੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਉਹ ਵਿਆਹ ਜਾਣਾ ਆਪਾਂ ਮੰਡੇ ਤੇ 3-4 ਦਿਨ ਪਏ ਨੇ। ਤੇ ਆਪਾਂ ਇਸ ਦੇ ਨਾਲ ਹੀ ਆਪਾਂ ਆਪਣੇ ਵਲੌਗ the and ਕਰਦੇ ਹਾਂ ਤੇ ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ ਜੀ। ਪਲੀਜ਼ ਆਪਣੇ ਬੈਲ ਆਈਕਨ ਵੀ ਜ਼ਰੂਰ ਦਬਾਇਆ ਕਰੋ ਤਾਂ ਕਿ ਆਉਣ ਵਾਲੇ ਵਲੌਗ ਦਾ ਜਿਹੜਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ, ਬਹੁਤ ਸੋਹਣੇ ਸੋਹਣੇ ਕਮੈਂਟ ਆਉਂਦੇ ਆ ਭੈਣਾਂ ਦੇ, ਤੇ ਇਦਾਂ ਹੀ ਆਪਣੇ ਚੈਨਲ ਨੂੰ ਜਿਹੜਾ ਤੁਸੀਂ ਸਪੋਰਟ ਕਰਦੇ ਰਹੋ।